ਰਾਤ ਨੂੰ ਜਾਨਵਰਾਂ ਤਰ੍ਹਾਂ ਮੇਰੇ ਨਾਲ ਜ਼ਬਰਦਸਤੀ ਕਰਦਾ। ਇੱਕ ਦਿਨ ਸਵੇਰੇ-ਸਵੇਰੇ ਐਵੇਂ ਉੱਠਦੇ ਸਾਰ ਮੇਰੇ ਨਾਲ ਲੜਾਈ ਸ਼ੁਰੂ ਕਰ ਲਈ ਤੇ ਮੈਨੂੰ ਇਹੋ ਜਿਹੀਆਂ ਗਾਲ੍ਹਾਂ ਕੱਢੀਆਂ ਜੋ ਸੁਣੀਆਂ ਨਹੀਂ ਸੀ ਜਾਂਦੀਆਂ। ਮੇਰੇ ਮਾਂ-ਬਾਪ ਨੂੰ ਵੀ ਬਹੁਤ ਗੰਦੀਆਂ ਗਾਲ੍ਹਾਂ ਕੱਢੀਆਂ ਤੇ ਘਰੋਂ ਆਪਦੇ ਯਾਰਾਂ ਨਾਲ ਫੇਰ ਅਵਾਰਾਗਰਦੀ 'ਤੇ ਨਿਕਲ ਗਿਆ। ਮੇਰਾ ਰੋ-ਰੋ ਬੁਰਾ ਹਾਲ ਹੋ ਗਿਆ। ਮੇਰੀ ਸੱਸ ਨੇ ਮੈਨੂੰ ਚੁੱਪ ਕਰਾਇਆ। ਮੈਥੋਂ ਰਿਹਾ ਨਾ ਗਿਆ। ਮੈਂ ਆਪਦੀ ਸੱਸ ਨੂੰ ਕਿਹਾ, ਮੰਮੀ, ਤੁਹਾਨੂੰ ਪਤਾ ਸੀ ਕਿ ਮੇਰਾ ਪੁੱਤ ਸਿਰੇ ਦਾ ਨਸ਼ੇੜੀ ਆ ਤਾਂ ਤੁਸੀਂ ਵਿਆਹ ਕਿਉਂ ਕੀਤਾ? ਤੁਹਾਡੇ ਪੁੱਤ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਅਜੇ ਬੋਲ ਹੀ ਰਹੀ ਸੀ ਕਿ ਉਹਦੇ ਅੰਦਰੋਂ ਜਿਵੇਂ ਹੰਝੂਆਂ ਦਾ ਹੜ੍ਹ ਆ ਗਿਆ। ਉਹ ਉੱਚੀ-ਉੱਚੀ ਰੋਣ ਲੱਗੀ। ਉਹਦੀਆਂ ਭੁੱਬਾਂ ਹੀ ਨਿਕਲ ਗਈਆਂ। ਮੇਰੇ ਤੋਂ ਚੁੱਪ ਨਹੀਂ ਸੀ ਕਰਾਈ ਜਾਂਦੀ ਤੇ ਮੈਂ ਹੌਸਲਾ ਜਿਹਾ ਕਰਕੇ ਕਿਹਾ, ਮੰਮੀ, ਤੁਸੀਂ ਰੋਵੋ ਨਾ, ਮੈਂ ਤੁਹਾਡੇ ਨਾਲ ਆਂ। ਤਾਂ ਉਹਨੇ ਕਿਹਾ, ਧੀਏ, ਮੈਂ ਤਾਂ ਸੋਚਿਆ ਸੀ ਇਹ ਸੁਧਰ ਜਾਊਗਾ, ਜੇ ਇਹਦਾ ਵਿਆਹ ਕਰ ਦਿੱਤਾ ਤਾਂ ਇਹ ਘਰੇ ਰਿਹਾ ਕਰੂਗਾ, ਪਰ ਇਹ ਤਾਂ ਜਾਨਵਰਾਂ ਤੋਂ ਵੀ ਬੁਰਾ ਨਿਕਲਿਆ। ਮੇਰੇ ਵਿਆਹ ਨੂੰ ਸਾਲ ਹੋ ਗਿਆ। ਮੈਂ ਆਪਦੇ ਮਾਪਿਆਂ ਨੂੰ ਕਦੇ ਨਹੀਂ ਸੀ ਦੱਸਿਆ ਕਿ ਮੇਰੇ ਨਾਲ ਇਹ ਸਭ ਹੁੰਦਾ। ਦੱਸਦੀ ਵੀ ਕੀ, ਮੇਰੀ ਆਪਦੀ ਮਾਂ ਤਾਂ ਹੈ ਨਹੀਂ ਸੀ, ਮੇਰੀ ਮਤਰੇਈ ਮਾਂ ਸੀ। ਮੇਰੀ ਮਾਂ ਤਾਂ ਮੈਂ ਅਜੇ 10 ਸਾਲਾਂ ਦੀ ਸੀ ਜਦੋਂ ਰੱਬ ਨੇ ਮੇਰੇ ਤੋਂ ਖੋਹ ਲਈ। ਮੇਰੇ ਕੋਈ ਆਪਦਾ ਸਕਾ ਭਰਾ ਨਹੀਂ ਸੀ। ਮੇਰੇ ਪਾਪਾ ਦਾ ਵਿਆਹ ਰਿਸ਼ਤੇਦਾਰਾਂ ਨੇ ਕਹਿ ਕੇ ਕਰਵਾ ਤਾ ਕਿ ਰੋਟੀ ਪੱਕਦੀ ਹੋ ਜਾਊ। ਮੇਰੀ ਮਤਰੇਈ ਮਾਂ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਮੈਂ ਆਪਦੇ ਭਰਾ ਨੂੰ ਜਾਨ ਤੋਂ ਵੱਧ ਪਿਆਰ ਕਰਦੀ ਸੀ, ਪਰ ਮੇਰੀ ਮਤਰੇਈ ਮਾਂ ਮੇਰੇ ਤੋਂ ਨਫ਼ਰਤ ਕਰਦੀ ਸੀ। ਇਵੇਂ ਸਮਾਂ ਲੰਘਦਾ ਗਿਆ, ਪਰ ਮੇਰੇ ਘਰ ਵਾਲੇ ਦੇ ਸੁਭਾਅ ਵਿੱਚ ਕੋਈ ਫਰਕ ਨਾ ਪਿਆ। ਮੈਂ 7 ਮਹੀਨਿਆਂ ਦੀ ਪ੍ਰੈਗਨੈਂਟ ਸੀ ਤੇ ਉਹ ਮੇਰੇ ਨਾਲ ਜ਼ਬਰਦਸਤੀ ਕਰਦਾ, ਰਾਤ ਨੂੰ ਸੌਣ ਨਹੀਂ ਸੀ ਦਿੰਦਾ। ਇੱਕ ਦਿਨ ਮੈਂ ਰੋਕਿਆ ਕਿ ਹੁਣ ਮੇਰੇ ਤੋਂ ਇਹ ਸਭ ਕੁਝ ਨਹੀਂ ਹੁੰਦਾ, ਤਾਂ ਉਹਨੇ ਮੇਰੇ ਢਿੱਡ ਵਿੱਚ ਲੱਤ ਮਾਰੀ ਤੇ ਕਹਿੰਦਾ, ਕੁੱਤੀ ਜਨਾਨੀ, ਮੈਨੂੰ ਸਰੀਰਕ ਸੁੱਖ ਤਾਂ ਦੇ ਨਹੀਂ ਸਕਦੀ, ਮੈਂ ਤੇਰੇ ਤੋਂ ਕੀ ਕਰਾਉਣਾ। ਮੈਂ ਸਾਰੀ ਰਾਤ ਵਿਲਕਦੀ ਨੇ ਕੱਢੀ, ਪਰ ਉਹ ਸੁੱਤਾ ਰਿਹਾ। ਉਹਨੂੰ ਕੋਈ ਫਰਕ ਨਹੀਂ ਸੀ ਕਿ ਮੈਂ ਉਹਦੇ ਬੱਚੇ ਦੀ ਮਾਂ ਬਣਨ ਵਾਲੀ ਆਂ।
ਉਹ ਸੁਬਾਹ ਫੇਰ ਘਰੋਂ ਆਪਦੇ ਦੋਸਤਾਂ ਨਾਲ ਨਿਕਲ ਗਿਆ। ਮੇਰੇ ਤੋਂ ਰਿਹਾ ਨਾ ਗਿਆ। ਮੇਰਾ ਦਰਦ ਨਾਲ ਬੁਰਾ ਹਾਲ ਸੀ। ਮੈਂ ਰੋਂਦੀ ਰੋਂਦੀ ਨੇ ਆਪਦੇ ਪਾਪਾ ਨੂੰ ਫੋਨ ਕਰਿਆ ਤੇ ਸਾਰੀ ਗੱਲ ਦੱਸੀ। ਉਹ ਕਹਿੰਦੇ, ਮੈਂ ਹੁਣੇ ਆਉਣਾ। ਘੰਟੇ ਬਾਅਦ ਮੇਰੇ ਪਾਪਾ ਤੇ ਭਰਾ ਆ ਗਏ ਤੇ ਮੈਨੂੰ ਆਪਦੇ ਨਾਲ ਲੈ ਗਏ। ਜਦੋਂ ਮੇਰੀ ਮਾਂ ਨੇ ਮੈਨੂੰ ਦੇਖਿਆ ਤਾਂ ਉਹ ਪਾਪਾ ਨਾਲ ਲੜਨ ਲੱਗੀ ਕਿ ਲੈ ਆਇਆ ਇਹਨੂੰ, ਮੇਰੇ ਤੋਂ ਨਹੀਂ ਸੰਭਾਲੀ ਜਾਣੀ ਹੁਣ ਇਹ, ਮੈਂ ਨਹੀਂ ਰੱਖਣਾ ਇਹਨੂੰ ਘਰੇ। ਮੈਂ ਆਪਦੀ ਮਾਂ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਿਹਾ, ਮੈਂ ਤੁਹਾਡੇ ਸਾਰੇ ਘਰ ਦਾ ਕੰਮ ਕਰ ਦਿਆ ਕਰੂੰ ਮਾਂ, ਪਰ ਮੈਨੂੰ ਨਰਕਾਂ ਵਿੱਚ ਨਾ ਧੱਕ, ਮੈਂ ਨਹੀਂ ਜਾਣਾ ਹੁਣ ਉੱਥੇ। ਤਾਂ ਸਾਰੇ ਮੇਰੀਆਂ ਗੱਲਾਂ ਸੁਣ ਕੇ ਰੋ ਪਏ। ਦੋਸਤੋ, ਤੁਹਾਨੂੰ ਇਹ ਅੱਜ ਦੀ ਹੱਡਬੀਤੀ ਇੱਕ ਭੈਣ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਸਾਨੂੰ ਇਹ ਜ਼ਰੂਰ ਦੱਸਿਓ ਕਿ ਜੇਕਰ ਕਿਸੇ ਦਾ ਪੁੱਤ ਨਸ਼ੇੜੀ ਆ, ਨਿਕੰਮਾ, ਕੰਮਕਾਜ ਨਹੀਂ ਕਰਦਾ, ਤਾਂ ਕਿਸੇ ਧੀ ਦੀ ਜ਼ਿੰਦਗੀ ਬਰਬਾਦ ਕਰਨੀ ਸਹੀ ਆ ਜਾਂ ਗਲਤ? ਤੁਹਾਡਾ ਕੀਮਤੀ ਟਾਈਮ ਸਾਡੀ ਇਸ ਕਹਾਣੀ ਨੂੰ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਹੋਰ ਸੱਚੀਆਂ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।